ਪੰਜਾਬ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਸਿਵਲ ਸਰਜਨ ਰੂਪਨਗਰ P H C Kiratpur Sahib medical ਅਫੀਸਰ ਦੀ ਅਗਵਾਈ ਵਿੱਚ ਅਤੇ ਨਗਰ ਕੌਂਸਲ ਸ਼੍ਰੀ ਅਨੰਦਪੁਰ ਸਾਹਿਬ ਦੀ ਅਗਵਾਈ ਵਿੱਚ ਸਾਂਝੇ ਤੌਰ ਤੇ ਬਲਵੰਤ ਰਾਏ ਹੈਲਥ ਇੰਸਪੈਕਟਰ ਅਤੇ ਮਦਨ ਲਾਲ ਸੈਨਟਰੀ ਇੰਸਪੈਕਟਰ ਨਗਰ ਕੌਂਸਲ ਦੀ ਅਗਵਾਈ ਵਿੱਚ ਅੱਜ ਸ਼੍ਰੀ ਅਨੰਦਪੁਰ ਸਾਹਿਬ ਦੇ ਵਾਰਡ ਨੰਬਰ ਇੱਕ D S P office, B D P O office, B S N L office ਅਤੇ ਪਟਵਾਰਖਾਨੇ ਤੋਂ ਇਲਾਵਾ ਅਲੱਗ-ਅਲੱਗ ਥਾਵਾਂ ਤੇ ਡੇਂਗੂ ਦੀ ਚੈਕਿੰਗ ਕੀਤੀ ਗਈ ਅਤੇ ਜਿਸ ਕਿਸੇ ਥਾਂ ਵਿੱਚ ਤੇ ਡੇਂਗੂ ਦਾ ਲਾਰਵਾ ਪਾਇਆ ਗਿਆ, ਉਹਨੂੰ ਉਸ ਸਮੇਂ ਹੀ ਨਸ਼ਟ ਕੀਤਾ ਗਿਆ। ਇਸ ਮੌਕੇ ਤੇ ਬਲਵੰਤ ਰਾਏ ਹੈਲਥ ਇੰਸਪੈਕਟਰ ਨੇ ਦੱਸਿਆ ਕਿ ਬਰਸਾਤਾਂ ਦੇ ਦਿਨਾਂ ਵਿੱਚ ਅਕਸਰ ਹੀ ਕਬਾੜ ਦੀਆਂ ਚੀਜ਼ਾਂ, ਜਿਵੇਂ ਫਾਲਤੂ ਚੀਜ਼ਾਂ ਦੇ ਵਿੱਚ ਜਿਹੜਾ ਬਰਸਾਤ ਦਾ ਪਾਣੀ ਹੈ ਉਹ ਜਮ੍ਹਾਂ ਹੋ ਜਾਂਦਾ ਹੈ, ਜਿਸ ਕਰਕੇ ਡੇਂਗੂ ਦਾ ਲਾਰਵਾ ਹੈ ਜਿਹੜਾ ਉਹ ਦਿਨ ਪ੍ਰਤੀ ਦਿਨ ਵੱਧਦਾ ਜਾਂਦਾ ਹੈ ਔਰ ਡੇਂਗੂ ਦੀ ਭਿਆਨਕ ਬਿਮਾਰੀ ਆਮ ਇਨਸਾਨ ਨੂੰ ਨੁਕਸਾਨ ਪਹੁੰਚਾਉਂਦੀ ਹੈ। ਇਸ ਦੇ ਪ੍ਰਤੀ ਬਲਵੰਤ ਰਾਏ ਜੀ ਨੇ ਲੋਕਾਂ ਨੂੰ ਸੁਚੇਤ ਕੀਤਾ ਕਿ ਆਪਣੇ ਘਰਾਂ ਦੀਆਂ ਛੱਤਾਂ ਤੇ, ਖਾਲੀ ਪਏ ਬਰਤਨਾਂ ਵਿੱਚ ਅਤੇ ਹੋਰ ਵੀ ਕਿਸੇ ਕੁਆੜੀ ਕੁਆੜ ਸਮਾਨ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਪਾਣੀ ਜਾਂ ਵਰਖਾ ਦਾ ਪਾਣੀ ਜਾਂ ਆਮ ਪਾਣੀ ਨਾ ਰੱਖਿਆ ਜਾਵੇ, ਉਸ ਨੂੰ ਖਾਲੀ ਕੀਤਾ ਜਾਵੇ ਤਾਂ ਕਿ ਡੇਂਗੂ ਵਰਗੀ ਭਿਆਨਕ ਬਿਮਾਰੀ ਤੋਂ ਬਚਿਆ ਜਾ ਸਕੇ।
ਮਾਨਯੋਗ ਪੰਜਾਬ ਸਰਕਾਰ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਜੋ ਸਾਡੇ ਪੰਜਾਬ ਦੇ ਅ, ਸਿਹਤ ਮੰਤਰੀ ਨੇ ਮਾਨਯੋਗ ਡਾਕਟਰ ਬਲਬੀਰ ਸਿੰਘ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਮਾਨਯੋਗ ਸਿਵਲ ਸਰਜਨ ਰੂਪਨਗਰ ਉਹਨਾਂ ਦੇ ਅ, ਦਿਸ਼ਾ ਨਿਰਦੇਸ਼ਾਂ ਦੇ ਤਹਿਤ ਜੋ ਪੂਰੇ ਇਸ ਏਰੀਆ ਦੇ ਵਿੱਚ, ਪ੍ਰਾਇਮਰੀ ਹੈਲਥ ਸੈਂਟਰ ਕੀਰਤਪੁਰ ਸਾਹਿਬ ਦੇ ਏਰੀਆ ਦੇ ਵਿੱਚ, ਇਨਕਲੂਡਿੰਗ ਸ਼੍ਰੀ ਅਨੰਦਪੁਰ ਸਾਹਿਬ ਦੇ ਏਰੀਆ ਦੇ ਵਿੱਚ ਅ, ਡੇਂਗੂ ਦੇ ਸੰਬੰਧੀ ਸਰਵੇ ਕੀਤਾ ਜਾ ਰਿਹਾ ਹੈ। ਅਸੀਂ ਵੱਖ-ਵੱਖ ਸਰਕਾਰੀ ਦਫ਼ਤਰਾਂ ਦੇ ਵਿੱਚ ਅੱਜ ਘੁੰਮ ਰਹੇ ਹਾਂ, ਜਿਹਦੇ ਵਿੱਚ ਅਸੀਂ ਡੀਐਸਪੀ ਸਾਹਿਬ ਦਾ ਦਫ਼ਤਰ ਜਿਹੜਾ ਹੈ ਉੱਥੇ ਵੀ ਨਿਰੀਖਣ ਕੀਤਾ ਹੈ ਤੇ ਨਾਲ ਹੀ ਪੁਲਿਸ ਸਾਂਝ ਕੇਂਦਰ, ਅ, ਪਟਵਾਰਖਾਨਾ ਤੇ ਨਾਲ ਅੱਜ ਆਪਣਾ ਬੀਐਸਐਨਐਲ ਆਫਿਸ ਆਏ ਹਾਂ। ਸੋ ਬੀਡੀਓ ਸਾਹਿਬ ਦਾ ਦਫ਼ਤਰ ਵੀ ਅਸੀਂ ਦੇਖਿਆ ਹੈ। ਸੋ ਬਹੁਤ ਸਾਰੀਆਂ ਥਾਵਾਂ ਤੇ ਸਾਨੂੰ ਜਿਹੜਾ ਡੇਂਗੂ ਦਾ ਲਾਰਵਾ ਮਿਲਿਆ ਹੈ ਤੇ ਨਾਲ ਅਸੀਂ ਅ, ਹਦਾਇਤਾਂ ਜਿਹੜੀਆਂ ਦਿੱਤੀਆਂ ਹੈ ਸਟਾਫ ਨੂੰ ਕਿ ਇਹ ਜਿਹੜਾ ਪਾਣੀ ਹੈ, ਖਾਸ ਕਰਕੇ ਜਿਹੜਾ ਜਿਹੜੇ ਅ, ਖੁੱਲੇ ਥਾਵਾਂ ਤੇ ਬਰਤਨ ਪਏ ਨੇ, ਚਾਹੇ ਉਹ ਗਮਲੇ ਨੇ, ਜਾਂ ਅਲੱਗ-ਅਲੱਗ ਤਰ੍ਹਾਂ ਦੇ ਹੋਰ ਟੁੱਟੇ ਫੁੱਟੇ ਬਰਤਨ ਜਿਹੜੇ ਕਿ ਵਰਤੋਂ ਵਿੱਚ ਨਾ ਆਉਣ ਯੋਗ ਨੇ, ਤੇ ਉਹਨਾਂ ਨੂੰ ਮੂਧਾ ਮਾਰਿਆ ਜਾਵੇ ਤਾਂ ਕਿ ਬਾਰਿਸ਼ ਦਾ ਪਾਣੀ ਜਮ੍ਹਾਂ ਨਾ ਹੋਵੇ, ਕਿਉਂਕਿ ਇਹਦੇ ਵਿੱਚ ਡੇਂਗੂ ਦਾ ਲਾਰਵਾ ਜਿਹੜਾ ਜਮ੍ਹਾਂ ਹੋ ਜਾਂਦਾ। ਤੇ ਉਸ ਤੋਂ ਬਾਅਦ ਜਿਹੜੇ ਕੂਲਰ ਨੇ, ਕੂਲਰਾਂ ਦਾ ਪਾਣੀ ਜਿਹੜਾ ਹਰ ਹਫਤੇ ਚੇਂਜ ਕੀਤਾ ਜਾਵੇ ਤੇ ਹੋਰ ਕੋਈ ਵੀ ਜਿਹੜੀ ਇਹੋ ਜਿਹੀ ਚੀਜ਼ ਜਿਹੜੀ ਵਰਤੋਂ ਦੇ ਵਿੱਚ ਨਹੀਂ ਆਉਣ ਵਾਲੀ ਹੈ, ਉਹਨੂੰ ਇਸ ਤਰ੍ਹਾਂ ਖੁੱਲ੍ਹੇ ਦੇ ਵਿੱਚ ਨਾ ਰੱਖਿਆ ਜਾਵੇ, ਉਹਨੂੰ ਮੂਧਾ ਮਾਰਿਆ ਜਾਵੇ ਤੇ ਤਾਂ ਕਿ ਜਿਹੜਾ ਡੇਂਗੂ ਦੇ ਦੇ ਪ੍ਰਕੋਪ ਤੋਂ ਬਚਿਆ ਜਾਵੇ। ਤੇ ਅੱਜ ਅਸੀਂ ਸਾਂਝੇ ਤੌਰ ਤੇ ਸਾਡੀ ਜਿਹੜੀ ਸਿਹਤ ਵਿਭਾਗ ਦੀ ਟੀਮ ਹੈ ਤੇ ਕੀਰਤਪੁਰ ਸਾਹਿਬ ਤੋਂ ਤੇ ਉਹਨਾਂ ਦੇ ਨਾਲ ਨਗਰ ਕੌਂਸਲ ਟੀਮ ਸ਼੍ਰੀ ਅਨੰਦਪੁਰ ਸਾਹਿਬ ਤੋਂ ਸਾਡੇ ਨਾਲ ਟੀਮ ਜਿਹੜੀ ਆਈ ਹੈ, ਅਸੀਂ ਸਾਂਝੇ ਤੌਰ ਤੇ ਅੱਜ ਜਿਹੜਾ ਇਹ ਐਕਸ਼ਨ ਕਰ ਰਹੇ ਹਾਂ ਤਾਂ ਕਿ ਲੋਕਾਂ ਨੂੰ ਜਾਗਰੂਕ ਕੀਤਾ ਜਾ ਸਕੇ।
ਅਸੀਂ ਟੈਲੀਫੋਨ ਐਕਸਚੇਂਜ ਅਨੰਦਪੁਰ ਸਾਹਿਬ ਤੋਂ ਬੋਲ ਰਹੇ ਹਾਂ।
ਹਾਂਜੀ।
ਇੱਥੇ ਹੈਲਥ ਵਿਭਾਗ ਤੇ ਨਗਰ ਕੌਂਸਲ ਦੀ ਟੀਮ ਆਈ ਸੀਗੀ ਚੈਕਿੰਗ ਕਰਨ ਲਈ ਤੇ ਇੱਥੇ ਕੋਈ ਵੀ ਲਾਰਵਾ ਵਗੈਰਾ ਨਹੀਂ ਪਾਇਆ ਗਿਆ ਤੇ ਸਾਡਾ ਸਾਰਾ ਐਟਮੋਸਫੀਅਰ ਸਹੀ ਸੀਗਾ ਇੱਥੇ।
ਕੀ ਕੀ ਇੰਸਟਰਕਸ਼ਨ ਦੇ ਕੇ ਗਏ ਸਰ?
ਇਹਨਾਂ ਨੇ ਇੰਸਟਰਕਸ਼ਨ ਦਿੱਤੇ ਹੈਗੇ ਕਿ ਕਿਤੇ ਵੀ ਅ, ਪਾਣੀ ਵਗੈਰਾ ਨੂੰ ਨਾ ਜਮ੍ਹਾਂ ਹੋਣ ਦਿੱਤਾ ਜਾਵੇ ਤਾਂ ਕਿ ਲਾਰਵਾ ਵਗੈਰਾ ਅੱਗੇ ਨਾ ਐਕਸਪੈਂਡ ਹੋਵੇ।
ਕਿਸ ਚੀਜ਼ ਦਾ ਲਾਰਵਾ ਜੀ?
ਇਹ ਡੇਂਗੂ ਮੱਛਰਾਂ ਦਾ ਜੀ।
ਠੀਕ ਹੈ ਸਰ।
ਹਾਂਜੀ।